ਮਤਲਬ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਜੀ ਪੰਜੀਰੀ, ਤੇ ਪੰਜੀਰੀ 'ਚ ਕੀ ਕੀ ਸਮਾਨ ਪੈ ਰਿਹਾ ਤੁਸੀਂ ਦੇਖ ਸਕਦੇ ਹੋ ਜੀ। ਸਭ ਤੋਂ ਪਹਿਲਾਂ ਆਪਾਂ ਪਾਇਆ ਜੀ ਇੱਕ ਲੀਟਰ ਅਲਸੀ ਦਾ ਤੇਲ। ਆਹ ਦੇਖੋ ਜੀ, ਇਹਦੇ ਵਿੱਚ ਇਹ ਸਮਾਨ ਆਪਾਂ ਪਾਉਣਾ ਵਾ, ਤੇ ਕਾਜੂ ਹੋ ਗਏ, ਸੌਗੀ ਹੋ ਗਈ, ਤਿਲ ਹੋ ਗਏ ਤੇ ਬਦਾਮ ਜਿਹਨੂੰ ਤੁਸੀਂ ਪਾ ਸਕਦੇ ਪਾ ਸਕਦੇ ਹੋ। ਤੇ ਇਹਦੇ ਵਿੱਚ ਹੋ ਗਈ ਸੁੰਡ, ਚਾਰੇ ਮਗਜ਼ ਤੇ ਗੂੰਦ, ਕਾਜੂ, ਸਮਾਨ ਕਾਫੀ ਪਾਇਆ ਹੋਇਆ ਸੀ। ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ ਜੋ ਤੁਸੀਂ ਪਾ ਸਕਦੇ ਹੋ ਪੰਜੀਰੀ ਵਿੱਚ। ਤੇ ਆਓ ਆਪਾਂ ਪੰਜੀਰੀ ਕਿਵੇਂ ਬਣਾਉਂਦੇ ਆ ਦੱਸਦੇ ਹਾਂ ਤੁਹਾਨੂੰ। ਇਧਰ ਆਪਣਾ ਵੀ ਤੇਲ ਬਾਅਦ ਗਰਮ ਹੋ ਗਿਆ ਜੀ ਅਲਸੀ ਦਾ। ਆਹ ਦੇਖੋ, ਇਹਦੇ 'ਚ ਆਪਾਂ ਦੇਸੀ ਘੀ ਲਿਆ ਕਿਲੋ ਵੇਰਕਾ ਦਾ, ਤੇ ਇਹ ਸਮਾਨ ਆਪਣਾ ਮਖਾਣੇ ਹੋ ਗਏ, ਗੂੰਦ ਹੋ ਗਈ ਤੇ ਖਸਖਸ ਹੋ ਗਈ, ਤੇ ਸਾਰੇ ਆਪਾਂ ਭੁੰਨੇ ਹੋਏ ਜੀ ਜੋ ਮਖਾਣੇ ਹੁੰਦੇ ਆ ਚਿੱਟੇ ਚਿੱਟੇ।
ਇਹ ਛੇ ਸੌ
ਤੇ ਇਹ ਵਾਲਾ ਸਮਾਨ ਆਪਣਾ ਜੀ, ਇਹ ਦੇਸੀ ਘਿਓ ਹੈ ਜੀ ਆਪਣਾ। ਇਹ ਸਮਾਨ ਪਾਵਾਂਗੇ ਆਪਾਂ ਪੰਜੀਰੀ ਵਿੱਚ।
ਇਹ ਦੇਖ ਕੇ ਪਤਾ ਲੱਗੂਗਾ।
ਘਿਓ ਗਰਮ ਹੋਣ ਤੋਂ ਬਾਅਦ ਇਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਦੇਸੀ ਘਿਓ ਵੇਰਕਾ ਦਾ ਕਿਲੋ, ਇੱਕ ਕਿਲੋ।
ਉਹਦੀ ਸਮੈਲ।
ਲੋ ਜੀ, ਆਪਾਂ ਪਾਵਾਂਗੇ ਇਹਦੇ ਵਿੱਚ ਹੁਣ ਦੇਸੀ ਘਿਓ ਵੇਰਕਾ ਦਾ। ਲਓ ਦੇਸੀ ਘਿਓ,
ਮੈਂ ਛੋਟਾ ਲਿਆਵਾਂ ਨਾ,
ਚਮਚ ਛੋਟਾ ਦਿਓ ਭਾਈ। ਲਓ ਦਾ ਧੂੰਆਂ।
ਗਰਮ ਕਰਕੇ ਜਿਹੜਾ ਨਹੀਂ
ਲੋ ਜੀ, ਪਾ ਤਾ ਘਿਓ ਆਪਾਂ।
ਇਹ ਪੂਰਾ ਤਾਂ ਨਹੀਂ ਕਰਨਾ
ਹੁਣ ਆਪਾਂ ਇਸ 'ਚ ਪਾਵਾਂਗੇ ਜੀ ਆਟਾ।
ਆਟਾ ਲਿਆਇਓ ਹੋਰ।
ਇਹਦੇ 'ਚ ਪਾਵਾਂਗੇ ਹੁਣ ਆਪਾਂ ਆਟਾ। ਆਟਾ ਪੈ ਗਿਆ ਜੀ, ਆਪਾਂ ਨੂੰ ਬਸ ਇੱਦਾਂ ਹੀ ਹਿਲਾਈ ਜਾਣਾ ਆਪਾਂ ਹੌਲੀ ਹੌਲੀ।
ਥੋੜ੍ਹਾ ਜਿਹਾ ਆਪਾਂ ਹੋਰ ਪਾਵਾਂਗੇ ਆਟਾ, ਥੋੜ੍ਹਾ ਹੋਰ ਪਊਗਾ ਆਟਾ।
ਨਹੀਂ ਤਾਂ ਫਿਰ ਮੈਂ ਨਾ ਤੇਲ ਜਿਹਾ ਛੱਡ ਦੇਣਾ ਵਾ ਤਾਂ ਨੀ।
ਐਕਸਪਰਟ ਆਏ ਹੋਏ ਜੀ ਪੰਜੀਰੀ ਬਣਾਉਣ ਵਾਸਤੇ। ਸੋ ਥੋੜ੍ਹਾ ਆਪਾਂ ਆਟਾ ਹੋਰ ਪਾਵਾਂਗੇ ਇਸ ਵਿੱਚ।
ਖਰਚਣੇ ਦਾ ਹਿਸਾਬ ਕਿਤਾਬ ਜਿਹੜਾ ਖਰਚਣੇ ਦਾ ਹਿਸਾਬ ਕਿਤਾਬ ਉੱਧਰੋਂ ਮਾਰ ਕੇ ਉੱਧਰੋਂ ਤੇ
ਲਓ ਜੀ, ਥੋੜ੍ਹਾ ਜਿਹਾ ਆਪਾਂ ਹੋਰ ਆਟਾ ਪਾ ਲਿਆ। ਚਲੋ ਸਾਰੇ ਪਾ ਲਏ ਜੀ ਆਪਾਂ। ਲਓ, ਮਿਕਸ ਕਰਾਂਗੇ ਆਪਾਂ ਸਾਰੇ ਆਟੇ ਨੂੰ।
ਜੇ ਆਪਣਾ ਆਟਾ
ਇਸ ਆਟੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਜਦੋਂ ਆਪਣਾ ਆਟਾ ਪੂਰਾ ਲਾਲ ਹੋ ਗਿਆ, ਫਿਰ ਇਹਦੇ ਵਿੱਚ ਪਾਵਾਂਗੇ ਸਮਾਨ ਜਿਹੜਾ ਆਪਾਂ ਲੈ ਕੇ ਆਏ ਹਾਂ ਜੀ, ਬਦਾਮ, ਕਾਜੂ, ਸੌਗੀ, ਸਾਰਾ ਡਰਾਈ ਫਰੂਟ ਵਗੈਰਾ ਵਿੱਚ ਪਾਵਾਂਗੇ। ਤੇ ਵੀਡੀਓ ਨੂੰ ਤੁਸੀਂ ਦੇਖੀ ਚੱਲੋ, ਸਕਿਪ ਨਾ ਕਰਿਓ। ਤੁਸੀਂ ਘਰ ਵਿੱਚ ਬਣਾ ਸਕਦੇ ਹੋ, ਬਹੁਤ ਹੀ ਆਸਾਨ ਤਰੀਕਾ ਹੈ ਪੰਜੀਰੀ ਬਣਾਉਣ ਦਾ। ਸਰਦੀਆਂ ਵਿੱਚ ਤਾਂ ਬਹੁਤ ਵਧੀਆ ਤਰੀਕਾ ਜੀ ਖਾਣ ਦਾ ਪੰਜੀਰੀ। ਹਾਂ, ਜਿਹੜਾ ਅਲਸੀ ਦਾ ਤੇਲ ਹੈ ਜੀ, ਇਹ ਢੂਹੀ ਗੋਡੇ ਤੋਂ। ਲਓ ਜੀ, ਇਹ ਦੇਖੋ, ਬਸ ਥੋੜ੍ਹਾ ਜਿਹਾ ਹੋ ਗਿਆ ਜੀ ਬਰਾਊਨ ਜਿਹਾ। ਬਸ ਇੱਦਾਂ ਹੀ ਇਹਨੂੰ ਚਲਦੀ ਜਾਣ ਦਿਓ। ਆਹ ਦੇਖੋ ਆਵਾਜ਼ ਆਉਂਦੀ, ਦੇਖੋ ਸੁਣੋ ਧਿਆਨ ਨਾਲ। ਠੀਕ ਹੈ ਜੀ। ਲਓ ਜੀ, ਪਹਿਲਾਂ ਆਪਾਂ ਪਾ ਲਏ ਜੀ ਇਹਦੇ ਵਿੱਚ ਮਗਜ਼,
ਸਤਿ ਸ਼੍ਰੀ ਅਕਾਲ।
ਮਗਜ਼ ਪਾ ਲਏ ਆਪਾਂ ਇਹਦੇ ਵਿੱਚ।
ਨਹੀਂ ਨਹੀਂ ਨਹੀਂ, ਕੋਈ ਨਹੀਂ।
ਇਹ ਪਾ ਲਈ ਇਹਦੇ ਵਿੱਚ ਸੁੰਡ ਇਹਦੇ ਵਿੱਚ, ਤੇ ਪਟਾਕੇ ਵੱਜਣ ਲੱਗ ਗਏ ਜੀ ਇਹ ਤਾਂ। ਇਹ ਪਾ ਲਈ ਆਪਾਂ ਵਿੱਚ ਸੌਗੀ, ਤੇ ਇਹਦੇ ਆਪਾਂ ਪਾਵਾਂਗੇ ਮਖਾਣੇ,
ਡਰਾਈ ਫਰੂਟ।
ਡਰਾਈ ਫਰੂਟ ਸਾਰਾ।
ਹਾਂ।
ਲਓ ਜੀ, ਆਪਾਂ ਸਾਰਾ ਸਮਾਨ ਪਾ ਤਾ ਵਿੱਚ ਆਪਾਂ ਇਹਦੇ ਵਿੱਚ ਪਾਵਾਂਗੇ ਆਪਾਂ ਹੁਣ ਮਖਾਣੇ।
ਕਾਜੂ ਕਰ ਲਏ ਸੀ ਗ੍ਰੈਂਡ?
ਹੂੰ, ਸਾਰਾ ਕੁਛ, ਸਾਰੇ ਸਾਰੇ ਵਿੱਚ ਪਾ ਇਹਨਾਂ ਨੇ ਗਏ ਬਲੈਂਡ ਨਹੀਂ ਹੋ ਗਿਆ।
ਕਾਜੂ। ਸਮਾਨ ਤਾਂ ਸਾਰਾ ਪੈ ਗਿਆ ਬਸ।
ਹੂੰ ਹੂੰ।
ਖੁਰਪਣਾ ਨਹੀਂ ਤੁਹਾਡਾ ਹੈਗਾ ਕੁਛ? ਖੁਰਪਣੀ ਨਾ ਲੱਗਿਆ ਮੇਰੇ।
ਕੱਪੜਾ ਅਸੀਂ ਵੀ ਬੈਠੀ ਹੋਈ।
ਹੂੰ।
ਸਮਰਾਂ ਤੇ ਆਇਆ ਕਰੋ, ਦੇਖ ਹੁਣ ਅੰਦਰ ਆਪ ਪਿਆ ਜੀ ਤਰ।
ਮੇਰੇ ਖਾਣ ਵਾਲਾ ਦੇ।
ਲਿਆਓ ਖੰਡ।
ਸਵਾਦ ਅਨੁਸਾਰ।
ਲੋ ਜੀ, ਆਪਾਂ ਵਿੱਚ ਪਾਵਾਂਗੇ ਦੇ ਬੁਰਾ ਖੰਡ, ਮਿੱਠਾ ਆਪਣੇ ਸਵਾਦ ਅਨੁਸਾਰ। ਲੋ ਜੀ, ਬੁਰਾ ਖੰਡ ਪਾ ਦਿੱਤੀ ਆਪਾਂ ਵਿੱਚ ਇਹਦੇ 'ਚ। ਇਹ ਬੁਰਾ ਖੰਡ ਹੈ ਜੀ, ਨਮਕ ਨਾ ਸਮਝ ਲਿਓ। ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨੂੰ ਫਿਰ। ਲੋ ਜੀ, ਆਪਣੀ ਪੰਜੀਰੀ ਬਣ ਕੇ ਜੀ ਬਿਲਕੁਲ ਤਿਆਰ ਹੋ ਗਈ ਹੈ ਜੀ।
ਇੱਕ ਵਾਰੀ ਫਿਰ ਇੱਕ ਵਾਰੀ ਹਿਲਾ ਲਓ, ਫਿਰ ਜੇ ਚ ਪਾਣੀ।
ਤੇ ਤੁਸੀਂ ਦੇਖ ਸਕਦੇ ਹੋ ਜੀ, ਆਹ ਦੇਖੋ ਪੰਜੀਰੀ। ਤੇ ਘਰ ਵਿੱਚ ਬਣਾਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਸ਼ੇਅਰ ਕਰ ਦਿਓ। ਤੇ ਹੋਰ ਵੀਡੀਓ ਦੇਖਣ ਵਾਸਤੇ ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਸਾਰਿਆਂ ਦਾ ਵੀਡੀਓ ਵੇਖਣ ਵਾਸਤੇ ਧੰਨਵਾਦ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।